ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਬਾਈ ਜੀ ਚੱਲੇ ਆ ਸ਼ੇਖੂਪੁਰ ਖਡਾਲ, ਜ਼ਿਲ੍ਹਾ ਮਾਨਸਾ ਤੋਂ ਦੁੱਧ ਦੀ ਸੇਵਾ ਲੈ ਕੇ, ਤੇ ਨਾਲ ਭਰਾ ਆਪਣੇ ਖੜੇ ਆ ਸਾਰੇ ਸ਼ੇਖੂਪੁਰ ਖਡਾਲ ਤੋਂ ਜਿੰਨੇ ਵੀ ਮੈਂਬਰ ਨੇ। ਲੋ ਚੱਲੇ ਆ ਜੀ ਫਿਰ ਪਿੰਡ ਤੋਂ। ਮੱਖਣ ਚਲਾ ਰਿਹਾ ਗੱਡੀ ਤੇ ਸਾਈਡ ਤੇ ਬੈਠਾ ਬਾਈ ਬਿੱਕਰ, ਦੇਖਦਾ ਰਸਤੇ 'ਚ ਕੀ ਕੀ ਬਣਦਾ। ਆ ਵੀ ਜਾ ਰਹੇ ਆ ਬਾਈ ਟਰੈਕਟਰ ਤੇ ਟਰਾਲੀ। ਇਹ ਸਾਨੂੰ ਮਿਲ ਗਏ ਰਸਤੇ ਦੇ ਸੈਕਟਰੀ ਸਾਹਿਬ ਹੋਰੀ। ਇਹ ਕਹਿੰਦਾ ਵੀ ਮੋਟਰਸਾਈਕਲ ਤੇ ਉੱਥੇ ਹੀ ਮਿਲਾਂਗੇ ਤੁਹਾਨੂੰ ਜਾ ਕੇ। ਉਸ ਤੋਂ ਬਾਅਦ ਦੇ ਵਿੱਚ ਜੀ ਇਹ ਪਵਾਇਆ ਡੀਜ਼ਲ ਇਹ 'ਚ ਗੱਡੀ 'ਚ ਚੁੱਲੜ ਕਲਾਂ ਤੋਂ। ਡੀਜ਼ਲ ਪਵਾ ਕੇ ਇੱਥੋਂ ਫੇਰ ਹੋ ਗਏ ਰਵਾਨਾ। ਰਸਤੇ ਦੇ ਵਿੱਚ ਆ ਦੇਖੋ ਬਾਈ ਹੋਰੀ, ਸੰਗਤਾਂ ਪਿੱਛੇ ਬੈਠੀਆਂ ਸਾਰੀਆਂ ਤੇ ਜਾ ਰਹੇ ਆ ਜੀ ਖਨੌਰੀ ਬਾਰਡਰ ਤੇ ਦੁੱਧ ਦੀ ਸੇਵਾ ਲੈ ਕੇ। ਬਾਕੀ ਉੱਥੇ ਦਾ ਜਿਹੜਾ ਕੋਈ ਹੈਗਾ ਹਿਸਾਬ ਕਿਤਾਬ, ਉਹ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ। ਆ ਲਓ ਜੀ, ਆ ਗਿਆ ਟੋਲ ਪਲਾਜ਼ਾ। ਟੋਲ ਪਲਾਜ਼ੇ ਜਮਾਂ ਬੰਦ ਨੇ, ਜਿਹੜਾ ਕਿਸਾਨ ਯੂਨੀਅਨ ਦੇ ਧਰਨਿਆਂ ਕਰਕੇ ਇਹਨਾਂ ਨੇ ਟੋਲ ਪਲਾਜ਼ੇ ਜਿਹੜੀਆਂ ਫੀਸਾਂ ਨੇ, ਫੀਸਾਂ ਕੱਟਣੀਆਂ ਵੀ ਹੁਣ ਮਾਫ ਕਰ ਰੱਖੀ ਹੈ। ਕੋਈ ਵੀ ਟੋਲ ਪਲਾਜ਼ੇ ਦਾ ਜਿਹੜਾ ਕੋਈ ਵੀ ਮੁਲਾਜ਼ਮ ਹੈ, ਕੋਈ ਕਰਮਚਾਰੀ ਹੈ, ਇੱਥੇ ਕੋਈ ਮੌਕੇ ਤੇ ਮੌਜੂਦ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਜਿਹੜੇ ਕੈਬਨ ਇਹਨਾਂ ਦੇ ਜਮਾਂ ਖਾਲੀ ਪਏ ਆ। ਐਕਸਟਰਾ ਟਰੈਕਟਰ ਬਾਈ ਹੋਰੀ ਦੱਬੀ ਆਉਂਦੇ ਆ ਜਮਾਂ ਐਨ। ਬਾਕੀ ਲਓ ਜੀ, ਪਹੁੰਚ ਗਏ ਖਨੌਰੀ। ਖਨੌਰੀ ਜਿਹੜਾ ਸ਼ਹਿਰ ਹੈਗਾ, ਇਹ ਟਰੱਕਾਂ ਦੇ ਸਪੇਅਰ ਪਾਰਟ ਵਾਸਤੇ ਪੂਰਾ ਮਸ਼ਹੂਰ ਸ਼ਹਿਰ ਹੈ ਜੀ। ਟਰੱਕਾਂ ਦੀਆਂ ਬਾਡੀਆਂ, ਟਰੱਕਾਂ ਦੇ ਸਪੇਅਰ ਪਾਰਟ ਇੱਥੋਂ ਬਹੁਤ ਵੱਡੇ ਲੈਵਲ ਤੇ ਮਿਲਦੇ ਨੇ ਤੇ ਸਾਰੇ ਤਰ੍ਹਾਂ ਦੇ ਵਪਾਰੀ ਇੱਥੋਂ ਜਿਹੜੀ ਹੈਗੀ ਹੈ, ਥੋੜੇ ਅੱਗੇ ਜਾ ਕੇ ਹਰਿਆਣੇ ਦੀ ਹੱਦ ਸਟਾਰਟ ਹੋ ਜਾਂਦੀ ਹੈ। ਤੇ ਆਹ ਲਓ ਜੀ, ਖਨੌਰੀ ਦਾ ਜਿਹੜਾ ਦ੍ਰਿਸ਼ ਹੈਗਾ ਤੁਸੀਂ ਦੇਖ ਸਕਦੇ ਹੋ, ਪੂਰੀ ਸੁੰਨ ਸਰਾਏ ਕਰ ਰੱਖੀ ਹੈ ਜੀ ਮੰਡੀ ਦੇ ਵਿੱਚ। ਤੇ ਬਾਕੀ ਅੱਗੇ ਜਿਹੜਾ ਧਰਨੇ ਦਾ ਮਾਹੌਲ ਹੈ, ਉਹ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਕੀ ਗੱਲਬਾਤ ਬਣੂਗੀ। ਤੇ ਆਹ ਲਓ ਜੀ, ਬਾਈ ਆ ਗਏ ਪੰਜਾਬ ਪੁਲਿਸ ਦੇ ਮੁਲਾਜ਼ਮ। ਜਿਹੜੀ ਪੰਜਾਬ ਪੁਲਿਸ ਹੈ, ਇਹਦੀ ਵੀ ਪੂਰੀ ਡਿਊਟੀ ਲਾ ਰੱਖੀ ਆ। ਬੈਰੀਗੇਡ ਲਾਏ ਹੋਏ ਇਹਨਾਂ ਨੇ ਵੀ, ਇਹਨਾਂ ਨੇ ਵੈਸੇ ਲਾਏ ਹੋਏ ਆ ਵੀ ਕੋਈ ਇਸ ਤਰ੍ਹਾਂ ਦੀ ਕੋਈ ਅਣਹੋਣੀ ਘਟਨਾ ਨਾ ਵਾਪਰ ਜੇ, ਤੇ ਡਿਊਟੀ ਤੇ ਤੈਨਾਤ ਨੇ ਪੰਜਾਬ ਪੁਲਿਸ। ਬਾਕੀ ਪੰਜਾਬ ਦਾ ਤਾਂ ਸਾਰੇ ਦੀ ਪੂਰਾ ਯੋਗਦਾਨ ਹੈ ਜੀ ਧਰਨੇ ਤੇ, ਤੁਸੀਂ ਦੇਖ ਸਕਦੇ ਹੋ। ਤੇ ਆਹ ਲਓ ਜੀ, ਪਹੁੰਚ ਗਏ ਆਪਾਂ ਖਨੌਰੀ ਬਾਰਡਰ ਤੇ। ਇੱਥੋਂ ਸਟਾਰਟ ਹੋ ਗਿਆ ਜੀ ਕੰਮ, ਟਰਾਲੀਆਂ ਜਿਹੜੀਆਂ ਇੱਥੋਂ ਖੜੀਆਂ ਤੇ ਲਗਭਗ ਸੁਣਨ ਦੇ ਵਿੱਚ ਆਇਆ ਵੀ 4 ਤੋਂ 5 ਕਿਲੋਮੀਟਰ ਦਾ ਜਿਹੜਾ ਇਹ ਰੋਡ ਹੈਗਾ, 4 ਤੋਂ 5 ਕਿਲੋਮੀਟਰ ਦਾ ਰੋਡ ਦੇ ਉੱਪਰ ਪੂਰੀਆਂ ਟਰਾਲੀਆਂ ਖੜੀਆਂ ਤੇ ਜਮਾਂ ਪੱਕੇ ਅੱਡੇ ਲੱਗ ਰਹੇ ਨੇ। ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ। ਆਹ ਲਓ, ਸਾਡੇ ਸੇਵਾਦਾਰ ਨੇ ਜਿਹੜੇ ਤੁਰੇ ਜਾ ਰਹੇ ਅੱਗੇ ਤੇ ਪੱਕੇ ਜਮਾਂ ਪਾਣੀ ਵਾਲੀਆਂ ਟੈਂਕੀਆਂ ਜੀ, ਚੁੱਲ੍ਹੇ, ਭੱਠੀਆਂ, ਕੜਾਹੀਆਂ, ਦੇਗੇ ਸਭ ਜਮਾਂ ਓਕੇ ਦੀ ਰਿਪੋਰਟ ਆ। ਸੁਖਚੈਨ ਸਮਰੋ ਸਾਡਾ ਬਾਈ ਜਾ ਰਿਹਾ ਅੱਗੇ ਤੇ ਦੁੱਧ ਦੀ ਸੇਵਾ ਲੈ ਕੇ ਗਏ ਜਿਹੜੀ ਆਪਾਂ ਇਹ ਦੁੱਧ ਪੁੱਛ ਰਹੇ ਆ ਇੱਥੇ ਲੋਕਾਂ ਨੂੰ, ਜਿਹੜੇ ਵੀ ਕਿਸਾਨ ਆਪਣੇ ਉਹਨਾਂ ਨੂੰ। ਆ ਲਓ ਜੀ, ਦੇਖੋ, ਜਿਵੇਂ ਤੁਸੀਂ ਦੇਖ ਲਿਆ ਕੇਨੀ ਲੈ ਕੇ ਆ ਰਿਹਾ ਬਾਈ, ਇਹਨਾਂ ਨੇ ਦੁੱਧ ਪਵਾਉਣਾ ਸਾਰਿਆਂ ਨੇ। ਤੇ ਇੱਥੋਂ ਦੀ ਆਪਣੇ ਤੋਂ ਅੱਗੇ ਵੀ ਦੁੱਧ ਵਾਲੀਆਂ ਟਰਾਲੀਆਂ ਜਾਂ ਗੱਡੀਆਂ ਹੈਗੀਆਂ ਨੇ ਤੇ ਆਪਣੇ ਕੋਲ ਵੀ ਹੈਗਾ। ਬਾਈਆਂ ਨੇ ਇੱਥੇ ਚਾਹ ਬਣਾ ਰੱਖੀ ਆ। ਸਾਈਡ ਤੇ ਹੋ ਜਾ ਬਾਈ। ਤੇ ਆਹ ਦੇਖ ਲਓ ਜੀ, ਇੱਥੇ ਆਪਾਂ ਨੇ ਦੇਖਿਆ ਵੀ ਪੂਰੇ ਜਮਾਂ ਐਨ ਪੱਕੇ ਅੱਡੇ ਲੱਗੇ ਹੋਏ ਨੇ, ਤਾਸ਼ ਖੇਡੀ ਜਾਂਦੇ ਆ ਬਾਈ, ਜਮਾਂ ਐਨ ਨਜ਼ਾਰੇ ਲੈ ਰਹੇ ਨੇ ਫੁੱਲ। ਤੇ ਉਸ ਤੋਂ ਬਾਅਦ ਦੇ ਵਿੱਚ ਇੱਥੇ ਚਾਹ ਪੀਤੀ ਜੀ ਬਾਈਆਂ ਕੋਲੇ ਖੜ੍ਹ ਕੇ, ਚਾਹ ਵੀ ਪੂਰੀ ਘੈਂਟ ਗੱਲਬਾਤ ਸੀ ਜਮਾਂ ਐਨ। ਸਾਡਾ ਸਾਰਾ ਜਥਾ ਜਿਹੜਾ ਤੁਸੀਂ ਦੇਖ ਸਕਦੇ ਹੋ ਚਾਹ ਪੀਣ ਲੱਗ ਰਿਹਾ, ਕੁਛ ਕੁ ਨੇ ਪੀ ਲਈ, ਕੁਛ ਪੀ ਜਾਂਦੇ ਨੇ। ਤੇ ਬਾਕੀ ਜਿਹੜਾ ਅਗਲਾ ਮਾਹੌਲ ਹੈਗਾ, ਆਹ ਲਓ ਜੀ, ਮੁੰਡਾ ਸਰਪੰਚਾਂ ਦਾ ਜਿਹੜਾ ਦੁੱਧ ਪਾਉਣ ਲੱਗ ਰਿਹਾ ਹੈਗਾ ਬੋਤਲਾਂ 'ਚ, ਕੇਨੀਆਂ 'ਚ, ਤੁਸਕਾਂ 'ਚ, ਜਿਹੜਾ ਮਰਜ਼ੀ ਲੈ ਆਓ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਦੁੱਧ ਦੀ ਸੇਵਾ ਫੁੱਲ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਚਲੇ ਗਏ ਅੱਗੇ। ਅੱਗੇ ਚੱਲ ਕੇ ਤੁਹਾਨੂੰ ਉਹ ਦਿਖਾ ਰਹੇ ਹਾਂ ਸਾਰਾ। ਤਕਰੀਬਨ 5 ਕਿਲੋਮੀਟਰ ਦੇ ਵਿੱਚ ਜਿਹੜਾ ਟਰਾਲੀਆਂ ਨੇ ਇਹ ਲੱਗੀਆਂ ਹੋਈਆਂ ਨੇ, ਟਰਾਲੀਆਂ ਨੇ ਇੱਕ ਇੱਕ ਟਰੈਕਟਰ ਦੇ ਮਗਰ ਦੋ ਦੋ ਟਰਾਲੀਆਂ ਜੀ, ਪੂਰੀ ਭੱਠੀਆਂ ਲੱਗੀਆਂ ਹੋਈਆਂ, ਗੈਸ ਸਿਲੰਡਰ ਪੂਰੇ ਜਮਾਂ ਐਨ ਓਕੇ ਦੀ ਰਿਪੋਰਟ। ਤੇ ਪੱਕੇ ਪ੍ਰਬੰਧ ਜਮਾਂ ਐਨ, ਇੱਕ ਇੱਕ ਟਰੈਕਟਰ ਦੇ ਮਗਰ ਦੋ ਦੋ ਟਰਾਲੀਆਂ ਨੇ ਜੀ। ਆਹ ਤੁਸੀਂ ਦੇਖ ਸਕਦੇ ਹੋ ਪਾਣੀ ਵਾਲੀਆਂ ਟੈਂਕੀਆਂ, ਜਮਾਂ ਮੁਕੰਮਲ ਪ੍ਰਬੰਧ, ਓਕੇ ਦੀ ਰਿਪੋਰਟ ਜਮਾਂ ਐਨ। ਤੇ ਕੱਲਾ ਕੱਲਾ ਜਮਾਂ ਬੈਨਰ ਲੱਗਿਆ ਹੋਇਆ ਜੀ ਟਰਾਲੀਆਂ ਦੇ ਉੱਪਰ, ਜਿੱਥੋਂ ਜਿੱਥੋਂ ਟਰਾਲੀਆਂ ਆਈਆਂ ਨੇ ਉੱਥੇ ਦਾ ਜਿਹੜਾ ਹੈਗਾ ਐਡਰੈਸ ਇਹਦੇ ਉੱਪਰ ਲਿਖਿਆ ਹੋਇਆ ਹੈਗਾ ਬੈਨਰਾਂ ਦੇ ਉੱਪਰ। ਤੇ ਤੁਸੀਂ ਆ ਲਓ ਜੀ, ਫਿਰ ਆਪਣਾ ਜਥਾ ਜਿਹੜਾ ਚੱਲ ਰਿਹਾ ਹੈਗਾ, ਮਾਰੋ ਮਾਰ ਕੰਮ। ਬਾਕੀ ਸ਼ਿੰਦਰ ਬਾਈ ਖਡਾਲ, ਸੁਖਚੈਨ ਸਮਰਾਓ, ਇੱਕ ਛੋਟਾ ਕਿਸਾਨ ਇਹ ਵੀ ਆਇਆ ਸਾਡੇ ਨਾਲ। ਤੇ ਬਾਕੀ ਪਿੱਛੇ ਬਾਈ ਹੋਰੀ ਰਾਏ ਮਸ਼ਵਰਾ ਕਰ ਰਹੇ ਨੇ, ਕਾਮਰੇਡ ਹੋਰੀ। ਤੇ ਜਿਹੜਾ ਅਗਲਾ ਮਾਹੌਲ ਹੈਗਾ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ, ਬਣੇ ਰਹੋ। ਬੈਨਰਾਂ, ਜਿਹੜੀਆਂ ਟਰਾਲੀਆਂ ਦੇ ਉੱਪਰ ਬੈਨਰ ਲੱਗੇ ਹੋਏ ਆ, ਕੱਲੀ ਕੱਲੀ ਟਰਾਲੀ ਦੇ ਉੱਪਰ ਬੈਨਰ ਹੈ। ਤੇ ਆਹ ਦੇਖੋ ਕੱਪੜੇ ਸੁੱਕਣੇ ਪਾ ਰੱਖੇ ਨੇ, ਜਮਾਂ ਐਨ ਫੁੱਲ ਮਾਹੌਲ ਬਣਿਆ ਹੋਇਆ ਜੀ। ਬੈਨਰਾਂ ਦੇ ਉੱਪਰ ਆਪੋ ਆਪਦੇ ਐਡਰੈਸ, ਆਪੋ ਆਪਦੇ ਏਰੀਏ ਲਿਖੇ ਹੋਏ ਆ ਸਾਰੇ ਭਰਾਵਾਂ ਨੇ, ਜਿੰਨੇ ਵੀ ਆਏ ਆ ਦੂਰੋਂ ਨੇੜੋਂ ਚੱਲ ਕੇ, ਤੇ ਜਮਾਂ ਪੱਕੇ ਪ੍ਰਬੰਧ ਕੀਤੇ ਪਏ ਆ। ਬਾਕੀ ਜਿਹੜਾ ਟਰਾਲੀਆਂ ਦਾ ਕਾਫਲਾ ਹੈ, ਘੱਟੋ ਘੱਟ ਇਹ 5 ਕਿਲੋਮੀਟਰ ਦਾ ਦੱਸਿਆ ਜਾ ਰਿਹਾ ਜੀ। 5 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜੀਆਂ ਹੈਗੀਆਂ, ਧੁਰ ਤੋਂ ਲੈ ਕੇ ਧੁਰ ਤੱਕ 5 ਕਿਲੋਮੀਟਰ ਦਾ ਬਣਦਾ ਹੈ। ਗੈਸ ਸਿਲੰਡਰ, ਭੱਠੀਆਂ ਜਮਾਂ ਓਕੇ। ਤੇ ਆਹ ਲਓ ਜੀ, ਗੱਦੇ ਗੁੱਦੇ ਵਿਛਾ ਕੇ ਉੱਪਰੋਂ ਛਾਂ ਦਾ ਪ੍ਰਬੰਧ ਵੀ ਕਰ ਲਿਆ। ਸ਼ਿੰਦਰ ਬਾਈ ਦੁੱਧ ਪੁੱਛੀ ਜਾਂਦੇ ਨੇ ਸਾਰਿਆਂ ਨੂੰ, ਭਾਈ ਦੁੱਧ ਪਵਾ ਲਓ, ਦੁੱਧ ਦੀ ਸੇਵਾ ਜਿਹੜੀ ਚੱਲ ਰਹੀ ਹੈ। ਤੇ ਆਹ ਲਓ ਜੀ, ਤੰਬੂ ਲਾ ਰਹੇ ਨੇ ਪੱਕੇ ਜਮਾਂ ਐਨ, ਤੰਬੂ ਤਾਣੀ ਜਾਂਦੇ ਨੇ ਕਿਸਾਨ ਭਰਾ ਆਪਣੇ ਸਾਰੇ। ਤੇ ਚੱਲ ਰਹੇ ਹਾਂ ਆਪਾਂ ਅੱਗੇ ਹੌਲੀ ਹੌਲੀ, ਦਿਖਾ ਰਹੇ ਹਾਂ ਤੁਹਾਨੂੰ ਸੀਨ ਜਿਹੜਾ ਵੀ ਕੋਈ ਬਣਿਆ ਹੋਇਆ ਹੈਗਾ ਇੱਥੇ। ਖਨੌਰੀ ਬਾਰਡਰ ਹਰਿਆਣੇ ਦਾ ਤੇ ਪੰਜਾਬ ਦਾ ਇੱਥੇ ਬਾਰਡਰ ਪੈਂਦਾ ਜੀ। ਮੋਟਰਸਾਈਕਲਾਂ ਤੇ ਆਈ ਜਾਂਦੇ ਆ ਭਰਾ ਆਪਣੇ ਕਿਸਾਨ। ਤੇ ਆਹ ਲਓ ਜੀ, ਤੁਸੀਂ ਦੇਖ ਸਕਦੇ ਇੱਥੇ ਵੀ ਬਾਈ ਹੋਰਾਂ ਨੇ ਲੱਗ ਰਹੇ ਨੇ ਤਾਸ਼ ਖੇਡਣ, ਝੰਡੇ ਲਾਏ ਹੋਏ ਨੇ, ਜਮਾਂ ਐਨ ਪੱਕੇ ਪ੍ਰਬੰਧ।
ਆ ਲਓ ਜੀ, ਪਾਣੀ ਵਾਲੇ ਢੋਲ ਤੇ ਉੱਪਰੋਂ ਜਿਹੜੀਆਂ ਟਰਾਲੀਆਂ ਨੇ, ਛੱਤ ਪਾ ਰੱਖੀ ਹੈ ਟਰਾਲੀਆਂ ਤੇ ਸਾਰੀਆਂ ਤੇ, ਤਾਂ ਕਿ ਜਿਹੜਾ ਧੁੱਪ ਦਾ ਜਾਂ ਕੋਈ ਮੀਂਹ ਕਣੀ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਨਾ ਹੋ ਜੇ। ਇਸ ਕਰਕੇ ਜਮਾਂ ਪੱਕੇ ਪ੍ਰਬੰਧ ਕੀਤੇ ਹੋਏ ਨੇ ਟਰਾਲੀਆਂ ਦੇ। ਤੇ ਟਰਾਲੀਆਂ ਦੀ ਜਿਹੜੀ ਤਾਦਾਦ ਹੈ ਤੁਸੀਂ ਦੇਖ ਸਕਦੇ ਹੋ, ਪਾਣੀ ਵਾਲੀਆਂ ਟੈਂਕੀਆਂ ਪੂਰੀ ਜਮਾਂ ਐਨ, ਹਰੇਕ ਟਰਾਲੀ ਦੇ ਮਗਰ ਜਿਹੜੀ ਹੈਗੀ ਹੈ ਪਾਣੀ ਵਾਲੀ ਟੈਂਕੀ ਤਕਰੀਬਨ ਹੈਗੀ ਹੈ। ਇੱਕ ਇੱਕ ਟਰੈਕਟਰ ਦੇ ਮਗਰ ਦੋ ਦੋ ਟਰਾਲੀਆਂ ਪਾਈਆਂ ਹੋਈਆਂ ਨੇ ਕਿਸਾਨਾਂ ਨੇ। ਤੇ ਪੂਰਾ ਜਮਾਂ ਐਨ ਮਾਹੌਲ ਬਣਾਇਆ ਪਿਆ ਜੀ ਖਨੌਰੀ ਬਾਰਡਰ ਤੇ। ਖਨੌਰੀ ਬਾਰਡਰ ਪੰਜਾਬ ਤੇ ਹਰਿਆਣੇ ਦਾ ਸਾਂਝਾ ਬਾਰਡਰ ਹੈ ਇੱਥੇ। ਇੱਥੋਂ ਜਿੱਥੇ ਆਪਣਾ ਅੱਗੇ ਮੇਨ ਬੈਰੀਗੇਡ ਲੱਗੇ ਹੋਏ ਇਹਨਾਂ ਦੇ, ਆਰਮੀ ਨੇ ਜਿਹੜੇ ਲਾਏ ਹੋਏ ਨੇ ਬੈਰੀਗੇਡ, ਉਸ ਤੋਂ ਪਰਲੇ ਪਾਸੇ ਹਰਿਆਣਾ ਤੇ ਆਪਣੇ ਵਾਲੇ ਪਾਸੇ ਪੰਜਾਬ। ਪੰਜਾਬ ਤੇ ਹਰਿਆਣਾ ਦਾ ਜਿਹੜਾ ਬਾਰਡਰ ਹੈਗਾ, ਇਹ ਸੀਲ ਕੀਤਾ ਹੋਇਆ ਹੈਗਾ। ਤੇ ਆਹ ਲਓ ਜੀ, ਆਪਾਂ ਬਸ ਨੇੜੇ ਹੀ ਲੱਗੇ ਹੋਏ ਹਾਂ ਤੇ ਤੁਹਾਨੂੰ ਜਾ ਕੇ ਦਿਖਾਵਾਂਗੇ ਇੱਥੇ ਜਿਹੜਾ ਕੋਈ ਜਮਾਂ ਫਰੰਟ ਦੇ ਉੱਪਰ ਕੀ ਗੱਲਬਾਤ ਬਣ ਰਹੀ ਹੈ। ਜਮਾਂ ਨਵੀਂ ਨਕੋਰ ਗੱਡੀ ਜੀ, ਵਿਆਹ ਵਾਲੀ ਗੱਡੀ ਵੀ ਜਿਵੇਂ ਲੋਕ ਮੱਥਾ ਟਿਕਾ ਕੇ ਲਿਆਉਂਦੇ ਹੁੰਦੇ ਆ ਨਾ, ਉਹ ਗੱਲਬਾਤ ਹੈ ਵੀ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਇਹਨੇ ਵੀ, ਵਿਆਹ ਵਾਲੀ ਗੱਡੀ ਨੇ, ਜਮਾਂ ਸਜੀ ਹੋਈ ਹੈ ਡੋਲੀ ਵਾਲੀ ਗੱਡੀ ਜੀ। ਤੇ ਆਹ ਲਓ ਜੀ ਲੰਗਰ। ਉਸ ਤੋਂ ਬਾਅਦ ਦੇ ਵਿੱਚ ਅੱਗੇ ਆਪਾਂ ਚੱਲ ਰਹੇ ਹਾਂ ਤੇ ਬਾਈਆਂ ਨੂੰ ਦੁੱਧ ਪੁੱਛਿਆ, ਇਹ ਕਹਿੰਦੇ ਜੀ ਫੁੱਲ ਦਾ ਕੰਮ ਜਮਾਂ ਐਨ। ਇਮਾਨਦਾਰੀ ਦੇਖੋ ਲੋਕਾਂ ਦੀ ਇੱਥੇ ਵੀ ਜਿਹਦੇ ਕੋਲ ਹੈਗਾ ਗਾ, ਦੁਬਾਰੇ ਨਹੀਂ ਪਵਾ ਰਹੇ ਹੈਗੇ, ਉਹਨੂੰ ਇਹ ਹੈ ਵੀ ਗਾਹਾਂ ਕੰਮ ਆ ਜੇ ਕਿਤੇ। ਤੇ ਜਿੱਥੇ ਕਿਤੇ ਵੀ ਜਿਹੜਿਆਂ ਨੂੰ ਵੀ ਪੁੱਛ ਰਹੇ ਆ ਵੀ ਦੁੱਧ ਲੈ ਲਓ ਜੀ, ਦੁੱਧ ਦੀ ਸੇਵਾ, ਨਾ ਜੀ ਕਹਿੰਦੇ ਫੁੱਲ ਆ ਕੰਮ ਜਮਾਂ ਐਨ। ਤੇ ਫੁੱਲ ਬਟਾ ਫੁੱਲ ਕਰ ਰੱਖਿਆ ਜੀ ਕੰਮ ਦੁੱਧ ਦਾ, ਲੱਸੀ ਦਾ ਜਿਹੜਾ ਹੈਗਾ ਗਾ। ਪੰਜਾਬ ਦੇ ਵਿੱਚੋਂ, ਪਿੰਡਾਂ ਪਿੰਡਾਂ ਦੇ ਵਿੱਚੋਂ ਲੰਗਰ ਜਾ ਰਹੇ ਨੇ ਸਾਰੇ, ਆਪੋ ਆਪਣੀਆਂ ਟਰਾਲੀਆਂ ਤੇ ਆਪੋ ਆਪਣੇ ਸਾਧਨਾਂ ਤੇ ਲੰਗਰ ਨੇ ਜਿਹੜਾ ਲੈ ਕੇ ਜਾ ਰਹੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਆਪਣੇ ਤੋਂ ਅੱਗੇ ਵੀ ਟਰਾਲੀ ਇੱਕ ਹੈਗੀ ਆ ਤੇ ਇਹ ਭਰਾ ਵੀ ਦੁੱਧ ਵਰਤਾ ਰਹੇ ਆ ਜੀ। ਇਹਨਾਂ ਨੇ ਵੀ ਦੁੱਧ ਦੇ ਵੱਡੇ ਜਿਹੜੇ ਕੇਨ ਨੇ ਟਰਾਲੀ ਦੇ ਵਿੱਚ ਰੱਖੇ ਹੋਏ ਨੇ ਤੇ ਆਪਣੇ ਤੋਂ ਅੱਗੇ ਇਹ ਵਰਤਾ ਰਹੇ ਨੇ। ਉਸ ਤੋਂ ਬਾਅਦ ਦੇ ਵਿੱਚ ਆਹ ਲਓ ਜੀ, ਇਹ ਬਾਈ ਵੀ ਕਹਿੰਦੇ ਫੁੱਲ ਆ ਜੀ, ਕਹਿੰਦੇ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਹ ਲਓ ਜੀ, ਆਹ ਗੱਡੀ ਹੋਰ ਆ ਗਈ ਆਪਣੇ ਅੱਗੇ ਤੇ ਪ੍ਰੈਸ ਰਿਪੋਰਟਰ ਵੀ ਆ ਰਹੇ ਆ, ਇਹ ਵੀ ਵੀਡੀਓ ਬਣਾਉਣ ਲੱਗ ਰਹੇ ਆ ਬਾਈ ਹੋਰੀ। ਗੱਡੀ ਪਿਕਅਪ ਟਰਾਲਾ ਜੀ, ਦੁੱਧ ਦੇ ਕੇਨ ਤੁਸੀਂ ਦੇਖ ਸਕਦੇ ਹੋ, ਫੁੱਲ ਬਟਾ ਫੁੱਲ ਜਮਾਂ ਐਨ।
ਮੀਟਿੰਗ ਹੈ।
ਜੱਗਾਂ ਦੇ ਨਾਲ ਦੁੱਧ ਜਿਹੜਾ ਵਰਤਾਇਆ ਜਾ ਰਿਹਾ। ਦੁੱਧ ਜਿਵੇਂ ਕਹਿੰਦੇ ਨੇ ਵੀ ਮੁੱਲ ਨੂੰ ਨਹੀਂ ਮਿਲਦਾ ਹੁੰਦਾ ਨਾ, ਇਹ ਜੱਗਾਂ ਦੇ ਨਾਲ ਵਰਤਾ ਰਹੇ ਆ ਜੀ। ਆਹ ਲਓ ਜੀ ਬੀਬੀਆਂ ਦੀ ਸੇਵਾ, ਬੀਬੀਆਂ ਪਹੁੰਚੀਆਂ ਹੋਈਆਂ ਧਰਨੇ ਦੇ ਉੱਪਰ ਸ਼ਮੂਲੀਅਤ ਕਰ ਰਹੇ ਇਹ।
ਤੇ ਆਹ ਲਓ ਜੀ, ਦੇਖ ਸਕਦੇ ਹੋ ਤੁਸੀਂ ਬੀਬੀਆਂ ਨੇ ਜਿਹੜੀਆਂ ਖੜੀਆਂ ਨੇ, ਇਹ ਵੀ ਆਪਣੀ ਹਾਜ਼ਰੀ ਜਿਹੜੀਆਂ ਲਵਾ ਕੇ ਜਾ ਰਹੀਆਂ ਨੇ ਧਰਨੇ ਦੇ ਉੱਪਰ। ਬਾਕੀ ਜਿਹੜਾ ਕੋਈ ਅਗਲਾ ਮਾਹੌਲ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਤੰਦੂਰ, ਤੰਦੂਰ ਵੀ ਲਾ ਰੱਖੇ ਨੇ ਪੱਕੇ ਜਮਾਂ ਐਨ। ਤੰਦੂਰੀ ਰੋਟੀਆਂ, ਅਚਾਰ, ਚਾਹ। ਤੇ ਆਹ ਤੁਸੀਂ ਦੇਖ ਸਕਦੇ ਹੋ ਲਾਈਨ ਦੇ ਵਿੱਚ ਲੱਗ ਕੇ ਜਿਹੜਾ ਤੰਦੂਰੀ ਰੋਟੀਆਂ, ਤੰਦੂਰੀ ਪਰੌਂਠੇ ਮਿਲ ਰਹੇ ਨੇ ਤੇ ਸੰਗਤ ਸੇਵਾ ਦਾ ਆਨੰਦ ਮਾਣ ਰਹੀ ਹੈ। ਆਹ ਲਓ ਜੀ, ਪੈਕਿੰਗ ਰੋਟੀਆਂ ਨਾਲ ਅਚਾਰ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਦੇ ਵਿੱਚ ਆ ਗਏ ਜੀ ਖਾਲਸਾ ਏਡ ਵਾਲੇ 2%। ਲਓ ਜੀ, ਬੀਬੀਆਂ ਦੇ ਵਿੱਚ ਪੂਰਾ ਜਨੂੰਨ ਹੈ ਅੰਦੋਲਨ ਦਾ। ਖਾਲਸਾ ਏਡ ਵਾਲੇ ਇਹ ਦਵਾਈਆਂ ਦੀ ਸੇਵਾ ਕਰ ਰਹੇ ਆ, ਪਾਣੀ ਦੀ ਸੇਵਾ ਕਰ ਰਹੇ ਆ ਜੀ। ਪਾਣੀ ਦੀ ਸੇਵਾ ਬਿਲਕੁਲ ਫ੍ਰੀ, ਬਿਸਲੇਰੀ ਦੀਆਂ ਬੋਤਲਾਂ। ਤੇ ਬਾਕੀ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਜਿਹੜਾ ਦਵਾਈਆਂ ਦਾ ਪ੍ਰਬੰਧ ਹੈ, ਐਮਰਜੈਂਸੀ ਸੇਵਾਵਾਂ ਖਾਲਸਾ ਏਡ ਵੱਲੋਂ ਪੂਰੀ ਜਮਾਂ ਸਹਾਇਤਾ ਦਿੱਤੀ ਜਾ ਰਹੀ ਹੈ। ਉਸ ਤੋਂ ਬਾਅਦ ਦੇ ਵਿੱਚ ਆਹ 911 ਦੇਖ ਲਓ ਜੀ ਟਰੈਕਟਰ, ਇਹ ਵੀ ਪੂਰਾ ਸਜਾਇਆ ਪਿਆ ਜਮਾਂ, ਮੋਡੀਫਾਈ ਕੀਤਾ ਹੋਇਆ ਟਰੈਕਟਰ, ਪੂਰਾ ਸਜਾ ਕੇ ਲਿਆਂਦਾ ਜਮਾਂ ਧਰਨੇ ਤੇ। ਕਹਿੰਦੇ ਵੀ ਉਧਰਲੇ ਪਾਸੇ ਜਿਹੜਾ ਹੈਗਾ ਪਵਿੱਤਰ ਮੰਨ ਰਹੇ ਨੇ। ਉਸ ਤੋਂ ਬਾਅਦ ਦੇ ਵਿੱਚ ਆਹ ਦੇਖ ਸਕਦੇ ਹੋ ਵੀ ਤੁਸੀਂ ਖਾਲਸਾ ਏਡ ਵੱਲੋਂ ਜਿਹੜੀ ਹੈਗੀ ਆ ਦਵਾਈਆਂ ਦੀ ਸਹੂਲਤ, ਬਿਲਕੁਲ ਫ੍ਰੀ ਸੇਵਾ ਕੀਤੀ ਜਾ ਰਹੀ ਹੈ। ਆਹ ਲਓ ਜੀ, ਲੰਗਰ ਚੱਲ ਰਿਹਾ ਹੈਗਾ, ਬਿਸਕੁਟ ਵੰਡ ਰਿਹਾ ਬਾਈ। ਬਿਸਕੁਟਾਂ ਦੀ ਜਿਹੜੀ ਟਰਾਲੀ ਹੈ, ਟਰਾਲੀ ਭਰ ਕੇ ਲਿਆਂਦੀ ਹੋਈ ਹੈ, ਪੇਟੀਆਂ ਦੀਆਂ ਪੇਟੀਆਂ ਵੰਡਣ ਲੱਗ ਰਹੇ ਨੇ ਬਿਸਕੁਟਾਂ ਦੀਆਂ। ਕਹਿੰਦੇ ਕੋਈ ਚੱਕਰ ਵਾਲੀ ਗੱਲ ਨਹੀਂ ਜੀ, ਜਿੰਨਾ ਮਰਜ਼ੀ ਖਾਓ, ਕੋਈ ਚੱਕਰ ਵਾਲੀ ਗੱਲ ਨਹੀਂ। ਟਰਾਲੀ ਲਿਆਂਦੀ ਹੈ ਬਾਈ ਹੋਰਾਂ ਨੇ ਭਰ ਕੇ ਜਮਾਂ ਫੁੱਲ ਹੈ ਨਾ, ਪੇਟੀਆਂ ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਦੇ ਵਿੱਚ ਆਹ ਲਓ ਜੀ, ਚਾਹ ਦੀ ਕੇਨ, ਬਾਬਾ ਜੀ ਹੋਰੀ ਬੈਠੇ ਹੈਗੇ, ਗਰਮਾ ਗਰਮ ਚਾਹ, ਚਾਹ ਪੀਓ ਜੀ ਕਹਿੰਦੇ। ਤੇ ਆਹ ਲਓ ਜੀ, ਜਿਹੜਾ ਆਪਾਂ ਬਿਲਕੁਲ ਨਜ਼ਦੀਕ ਪਹੁੰਚ ਗਏ ਹੁਣ ਬਾਰਡਰ ਦੇ ਜਮਾਂ, ਜਿੱਥੇ ਬਾਰਡਰ ਹੈਗਾ, ਤੇ ਤੁਹਾਨੂੰ ਬਾਰਡਰ ਵਾਲਾ ਜਿਹੜਾ ਦ੍ਰਿਸ਼ ਹੈਗਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਬਿਲਕੁਲ ਆਪਾਂ ਨੇੜੇ ਆ। ਬਾਕੀ ਇਹ ਇੱਧਰਲਾ ਮਾਹੌਲ ਦੇਖੋ। ਪ੍ਰਸ਼ਾਦ ਅਸੀਂ ਵੀ ਖਾਧਾ ਜੀ, ਪ੍ਰਸ਼ਾਦ ਦੇ ਵਿੱਚ ਛੋਲੇ, ਬਹੁਤ ਘੈਂਟ ਗੱਲਬਾਤ ਬਣੀ ਹੋਈ ਸੀ ਤੇ ਛਕ ਲਿਆ ਆਪਾਂ ਨੇ ਵੀ ਪ੍ਰਸ਼ਾਦਾ ਇੱਥੋਂ। ਉਸ ਤੋਂ ਬਾਅਦ ਦੇ ਵਿੱਚ ਆਹ ਲਓ ਜੀ, ਬਾਬਾ ਜੀ ਹੋਰਾਂ ਨੇ ਲਾ ਰੱਖਿਆ ਹੈਗਾ ਕੜਾਹ ਪ੍ਰਸ਼ਾਦ ਵਿੱਚ ਛੋਲੇ ਲੰਗਰ। ਫੌਜਾਂ ਜਮਾਂ ਤਿਆਰ ਖੜੀਆਂ ਜੀ ਐਨ। ਆਹ ਲਓ ਜੀ, ਹੁਣ ਆਪਾਂ ਪਹੁੰਚ ਗਏ ਜਮਾਂ ਫਾਈਨਲੀ ਜਿਹੜਾ ਬਾਰਡਰ ਹੈ, ਤੁਹਾਨੂੰ ਉਹ ਦਿਖਾ ਰਹੇ ਹਾਂ। ਇਹਦੇ ਜਮਾਂ ਪਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਆਰਮੀ ਲੱਗੀ ਹੋਈ ਹੈ ਤੇ ਇੱਧਰਲੇ ਪਾਸੇ ਖੜੇ ਆ ਕਿਸਾਨ ਯੂਨੀਅਨ, ਆਪਣੇ ਭਰਾ ਹੋਰੀ ਜਿਹੜੇ ਅੱਗੇ ਅਗਵਾਈ ਕਰ ਰਹੇ ਹੈਗੇ ਇਹਦੀ, ਕੇਸਰੀ ਝੰਡੇ ਚੱਕੇ ਹੋਏ ਆ ਨਾਲ ਪੂਰਾ ਤੁਸੀਂ ਦੇਖ ਸਕਦੇ ਹੋ ਇਕੱਠ।
ਪੂਰੀ ਗੱਲਬਾਤ ਬਣੀ ਹੋਈ ਹੈ ਜਮਾਂ। ਕੇਸਰੀ ਝੰਡੇ ਵਿੱਚ ਕਿਸਾਨ ਯੂਨੀਅਨ ਦੇ ਝੰਡੇ, ਬਹੁਤ ਸਹਿਯੋਗ ਹੈ ਪੂਰੇ ਪੰਜਾਬ ਦਾ, ਪੂਰੇ ਪੰਜਾਬ ਦਾ ਸਹਿਯੋਗ ਕਹਿ ਸਕਦੇ ਹਾਂ ਕਿ ਜਿਹੜਾ ਇੱਥੇ ਬਾਰਡਰ ਦੇ ਉੱਪਰ ਧਰਨੇ ਖੜੇ ਆ ਜਮਾਂ ਫੌਜੀਆਂ ਵਾਂਗੂ ਇੱਕ ਪਾਸੇ, ਜਿਹੜੇ ਦੂਜੇ ਪਾਸੇ ਫੌਜੀ ਖੜੇ ਆ ਉਹ ਵੀ ਭਰਾ ਨੇ ਆਪਣੇ, ਆਰਮੀ ਲਾਈ ਹੋਈ ਹੈ, ਵਿੱਚ ਹਰਿਆਣਾ ਪੁਲਿਸ ਖੜੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮਾਹੌਲ ਹੈਗਾ ਇੱਥੇ, ਇਹ ਮਾਹੌਲ ਬਣਿਆ ਹੋਇਆ ਹੈਗਾ। ਤੇ ਤੁਸੀਂ ਆਹ ਹੇਠਲੇ ਪਾਸੇ ਤੱਕ ਦੇਖ ਸਕਦੇ ਹੋ, ਉੱਧਰ ਜਮਾਂ ਮੂਹਰਲੇ ਪਾਸੇ ਬੈਠੇ ਆਪਣੇ ਆਹ ਨੌਜਵਾਨ ਜਿਹੜੇ ਹੈਗੇ ਨੇ ਤੇ ਡੰਡਿਆਂ ਦੇ ਵਿੱਚ ਝੰਡੇ ਪਾਏ ਹੋਏ ਨੇ ਸਾਰਿਆਂ ਕੋਲੇ। ਬਾਕੀ ਇਹ ਵੀ ਜਮਾਂ ਤਿਆਰ ਬਰ ਤਿਆਰ ਨੇ ਵੀ ਕੋਈ ਸਾਨੂੰ ਲੀਡਰਾਂ ਦਾ, ਸਾਡੇ ਜਿਹੜੇ ਕਿਸਾਨ ਯੂਨੀਅਨ ਦੀ ਅਗਵਾਈ ਕਰ ਰਹੇ ਨੇ ਲੀਡਰ ਸਾਡੇ, ਸਾਨੂੰ ਕੋਈ ਹੁਕਮ ਹੋਵੇ ਤੇ ਅਸੀਂ ਬਾਰਡਰ ਤੋੜਨ ਵਾਸਤੇ ਜਮਾਂ ਤਿਆਰ ਬਰ ਤਿਆਰ ਖੜੀਆਂ ਨੇ ਫੌਜਾਂ ਆਪਣੀਆਂ ਵੀ ਇੱਧਰੋਂ। ਤੇ ਆਹ ਲਓ ਜੀ, ਪੱਤਰਕਾਰ ਵੀ ਆਏ ਹੋਏ ਇੱਥੇ ਤੇ ਇਹ ਵੀ ਜਿਹੜੀਆਂ ਆਪਣੀਆਂ ਖਬਰਾਂ ਨੇ। ਜਿਹੜਾ ਉਤਸ਼ਾਹ ਹੈਗਾ ਪੂਰਾ ਤੁਸੀਂ ਦੇਖ ਸਕਦੇ ਹੋ, ਜਮਾਂ ਪੂਰੇ ਕਹਿ ਦਈਏ ਵੀ ਜਮਾਂ ਐਨ ਅੱਗ ਨਿਕਲ ਰਹੀ ਹੈ ਲੋਕਾਂ ਚੋਂ, ਹਨਾ। ਤੇ ਕਹਿ ਰਹੇ ਆ ਵੀ ਬਸ ਬਾਰਡਰ ਤੋੜ ਦਾਂਗੇ, ਇੱਕ ਵਾਰੀ ਸਾਨੂੰ ਜਿਹੜਾ ਹੈਗਾ ਹੁਕਮ ਹੋਵੇ ਸਾਡੇ ਪ੍ਰਧਾਨਾਂ ਦਾ, ਸਾਡੇ ਯੂਨੀਅਨ ਦਾ। ਤੇ ਇੱਧਰ ਪੱਤਰਕਾਰ ਆਏ ਹੋਏ ਹੈ, ਇੰਟਰਵਿਊ ਲੈ ਰਹੇ ਆ ਕਿਸਾਨਾਂ ਦੀਆਂ। ਤੇ ਆਹ ਲਓ ਜੀ, ਸੈਕਟਰੀ ਸਾਹਿਬ ਜਿਹੜੇ ਆਪਾਂ ਨੂੰ ਮਿਲੇ ਸੀਗੇ ਮੋਟਰਸਾਈਕਲ ਤੇ, ਤੇ ਪਿੰਡ ਦੇ ਸਾਡੇ ਮੋਹਤਬਰ ਬੰਦੇ ਸ਼ੇਖੂਪੁਰ ਖਡਾਲ ਤੋਂ ਨੰਬਰਦਾਰ ਸਾਹਿਬ ਰਮਨਜੀਤ ਸਿੰਘ ਸਮਰਾਓ, ਸਾਰੇ ਭਰਾ ਆਪਣੇ ਆਏ ਹੋਏ ਨੇ ਤੇ ਪੂਰਾ ਉਤਸ਼ਾਹ ਹੈ ਲੋਕਾਂ ਦੇ ਵਿੱਚ ਜਮਾਂ। ਤੁਸੀਂ ਦੇਖ ਸਕਦੇ ਹੋ ਇਕੱਠ। ਉਹ ਬੈਕ ਸਾਈਡ ਤੇ ਬੀਬੀ ਪੱਤਰਕਾਰ ਹੈ ਜਿਹੜੀ, ਉਹ ਆਪਣੇ ਸੁਝਾਅ ਦੇ ਰਹੇ ਨੇ ਜਿਹੜੇ। ਮੀਡੀਆ ਜਿਹੜਾ ਹੈਗਾ ਗਾ, ਗੱਲ ਸਰਕਾਰ ਤੱਕ ਪਹੁੰਚਾਉਣ ਦੀ ਗੱਲ ਕਰਦਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਦੇਖ ਰਹੇ ਹਾਂ ਜੀ, ਆ ਦੇਖੋ, ਤੁਸੀਂ ਦੇਖ ਸਕਦੇ ਹੋ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਬੀਬੀ ਦਿਖਾਈ ਆ, ਇਹ ਆਪਣੀਆਂ ਜਿਹੜੀਆਂ
ਇਹ ਜਿਹੜੀਆਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਜਿਹੜਾ ਮੀਡੀਆ। ਮੀਡੀਆ ਹੈਗਾ ਜਿਹੜਾ ਬਹੁਤ ਜ਼ਰੂਰੀ ਅਹਿਮ ਚੀਜ਼ ਹੈ, ਜਿਹੜੀ ਕਿ ਕਿਸੇ ਵੀ ਖਬਰ ਨੂੰ ਹਾਈਲਾਈਟ ਕਰਦਾ। ਅਤੇ ਤੁਸੀਂ ਇਹ ਦੇਖ ਸਕਦੇ ਹੋ ਪਿੱਛੇ ਦਾ ਜਿਹੜਾ ਮਾਹੌਲ ਹੈਗਾ, ਪੂਰਾ ਹੈਗੀ ਗੱਲਬਾਤ। ਅਤੇ ਬਾਕੀ ਲਾ ਲਓ ਵੀ ਰੌਣਕ ਮੇਲਾ ਪੂਰਾ ਲੱਗਿਆ ਹੋਇਆ ਜੀ। ਅਤੇ ਆਹ ਆਪਣੇ ਸ਼ੇਖੂਪੁਰ ਵਾਲੇ ਆ ਗਏ ਭਰਾ ਸਾਰੇ, ਜਿਹੜਾ ਕਿ ਪਿੰਡੋਂ ਸਾਰਾ ਜਥਾ ਇਕੱਠੇ ਹੀ ਆਇਆ ਹੈਗਾ। ਇਹ ਸ਼ੇਖੂਪੁਰ ਖਡਾਲ ਤੋਂ, ਜ਼ਿਲ੍ਹਾ ਮਾਨਸਾ, ਦੁੱਧ ਦੀ ਸੇਵਾ ਲੈ ਕੇ ਆਏ ਸੀਗੇ ਕਿਸਾਨੀ ਅੰਦੋਲਨ ਦੇ ਲਈ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮਾਹੌਲ ਹੈਗਾ ਖਨੌਰੀ ਬਾਰਡਰ ਦਾ, ਅੱਜ ਦੀਆਂ ਤਸਵੀਰਾਂ ਨੇ। ਤੇ ਤੁਸੀਂ ਘਰ ਬੈਠ ਕੇ ਹੀ ਜੇਕਰ ਆਹ ਵੀਡੀਓ ਤੁਸੀਂ ਦੇਖ ਰਹੇ ਹੋ ਤਾਂ ਤੁਸੀਂ ਘਰ ਬੈਠੇ ਖਨੌਰੀ ਬਾਰਡਰ ਦਾ ਜਿਹੜਾ ਮਾਹੌਲ ਹੈਗਾ ਸਾਰਾ ਤੁਸੀਂ ਘਰ ਬੈਠੇ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਉੱਥੇ, ਕੀ ਕਾਰਵਾਈ ਪੈ ਰਹੀ ਹੈ, ਕੀ ਗੱਲਬਾਤ ਚੱਲ ਰਹੀ ਹੈ ਤੇ ਪੁਲਿਸ ਫੋਰਸ ਦਾ ਕੀ ਕੀ ਪ੍ਰਬੰਧ ਨੇ ਕੀਤੇ ਹੋਏ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਸੀਮੈਂਟਡ ਬੈਰੀਕੇਡ ਨੇ ਜਿਹੜੇ ਲੱਗੇ ਹੋਏ ਨੇ। ਇਹ ਤੁਸੀਂ ਜਿਹੜੀਆਂ ਖਬਰਾਂ ਨੇ ਘਰੇ ਬੈਠੇ ਦ੍ਰਿਸ਼ ਨੇ ਜਿਹੜੇ ਖਨੌਰੀ ਬਾਰਡਰ ਦੇ, ਉਹ ਤੁਸੀਂ ਦੇਖ ਸਕਦੇ ਹੋ।
ਸਾਹਮਣੇ ਜਿਹੜੀ ਆਹ ਬੈਰੀਗੇਟਿੰਗ ਕੀਤੀ ਹੋਈ ਆ, ਸਾਹਮਣੇ ਪੁਲਿਸ ਤੇ ਫੌਜ ਦੇ ਜਵਾਨ ਆ ਜਿਹੜੇ ਖੜੇ ਨੇ, ਬੈਰੀਗੇਡ, ਪੱਕੇ ਬੈਰੀਗੇਡ ਜਿਹੜੇ ਲੱਗੇ ਹੋਏ ਆ ਸੀਮੈਂਟਡ, ਇਹ ਤੁਸੀਂ ਵੀਡੀਓ ਰਾਹੀਂ ਦੇਖ ਰਹੇ ਹੋ। ਖਨੌਰੀ ਬਾਰਡਰ ਦੀਆਂ ਜਿਹੜੀਆਂ ਤਸਵੀਰਾਂ ਨੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਤੇ ਸਾਹਮਣੇ ਪੂਰੇ ਅਲਰਟ ਹੋਏ ਖੜੇ ਉਹ ਵੀ। ਲਓ ਜੀ, ਜਿਹੜਾ ਬੀਬੀਆਂ ਦਾ, ਭੈਣਾਂ ਦਾ ਉਤਸ਼ਾਹ ਹੈ ਅੰਦੋਲਨ ਦੇ ਪ੍ਰਤੀ, ਜਿਹੜਾ ਜਜ਼ਬਾ ਹੈ, ਉਹ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਜਿਹੜੇ ਇਕੱਠ ਨੇ ਆਪ ਮੁਹਾਰੇ ਪੂਰਾ ਪੰਜਾਬ ਇਕੱਠਾ ਹੋਇਆ ਪਿਆ ਹੈਗਾ। ਤੇ ਤੁਸੀਂ ਐਂ ਦੇਖ ਲਓ ਵੀ ਕਿੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਬਸ ਇਹ ਇੱਕ ਹੁਕਮ ਦੀ ਉਡੀਕ ਕਰ ਰਹੇ ਆ ਜਿਹੜੇ ਆਪਣੇ ਕਿ ਸਾਨੂੰ ਕਦੋਂ ਜਿਹੜੇ ਸਾਡੇ ਅਗਵਾਈ ਵਾਲੇ ਜਿਹੜੇ ਨੇਤਾ ਨੇ ਸਾਡੇ, ਜਿਹੜੇ ਸਾਡੇ ਪ੍ਰਧਾਨ ਨੇ, ਕਦੋਂ ਸਾਨੂੰ ਆਰਡਰ ਦੇਣ ਉਹ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੋ ਕਿ ਆਪਣੇ ਹਰਿਆਣੇ ਵਾਲੇ ਜਿਹੜੇ ਹੈਗੇ ਲੱਸੀ ਲੈ ਕੇ ਡਿਸਪੋਜ਼ਲ ਗਲਾਸਾਂ ਦੇ ਵਿੱਚ ਲੈ ਕੇ ਬਾਰਡਰ 'ਤੇ ਇਹ ਵੀ ਪਹੁੰਚੇ ਹੋਏ ਨੇ। ਹਰਿਆਣੇ ਦਾ ਵੀ ਪੂਰਾ ਸਹਿਯੋਗ ਚੱਲ ਰਿਹਾ ਹੈਗਾ ਅੰਦੋਲਨ ਦੇ ਵਿੱਚ। ਜਿਹੜੀ ਲੱਸੀ ਹੈ ਘਰ ਦੀ ਲੱਸੀ ਕੇਨਾਂ ਦੇ ਵਿੱਚ ਪਾ ਕੇ ਪੂਰੇ ਬਿਨਾਂ ਕਿਸੇ ਭੇਦਭਾਵ ਤੋਂ ਜਿਹੜੀ ਵਰਤਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ ਜੀ। ਤੇ ਬਾਕੀ ਜਿਹੜੀ ਅਗਲੀ ਗੱਲਬਾਤ ਹੈ ਉਹ ਵੀ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਦੋਸਤੋ ਕਿ ਜਿਵੇਂ ਤੁਸੀਂ ਆਹ ਇਕੱਠ ਜਿਹੜਾ ਹੈਗਾ ਪੂਰਾ ਪੰਜਾਬ ਉਤਰਿਆ ਹੋਇਆ ਹੈਗਾ ਖਨੌਰੀ ਬਾਰਡਰ ਦੇ ਉੱਪਰ, ਤੇ ਝੰਡੇ ਲੈ ਲੈ ਕੇ ਪੂਰਾ ਜਿਵੇਂ ਕਹਿ ਦਈਏ ਵੀ ਆਪਾਂ ਪੂਰਾ ਉਤਸ਼ਾਹ ਦੇ ਨਾਲ, ਪੂਰਾ ਜੋਸ਼ ਦੇ ਨਾਲ ਜਿਹੜੇ ਕਿਸਾਨ ਨੇ ਉਹ ਆ ਰਹੇ ਨੇ ਖਨੌਰੀ ਬਾਰਡਰ ਦੇ ਉੱਪਰ, ਜਿਹੜਾ ਕਿ ਮੋਰਚਾ ਫਤਿਹ ਕਰਨਾ ਹੈਗਾ। ਤੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਇਹ ਖਨੌਰੀ ਬਾਰਡਰ ਦੀਆਂ। ਤੇ ਆਹ ਦੇਖ ਲਓ ਜੀ ਇਕੱਠ ਜਿੰਨਾ ਕਿ ਤੁਸੀਂ ਮੰਨ ਲਓ ਮੈਨੂੰ ਥੋੜ੍ਹਾ ਜਿਹਾ ਉੱਚੇ ਖੜ੍ਹਨਾ ਪੈਣਾ ਹੈਗਾ। ਆਹ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਜਿਹੜਾ ਇਕੱਠ ਹੈ ਜੀ ਜਮਾਂ ਇਹਨਾਂ ਸਿਰਾ ਕਰਾ ਰੱਖਿਆ ਹੈਗਾ। ਇਹ ਝੰਡੇ ਹਰੇ ਹਰੇ ਝੰਡੇ ਦੀਂਹਦੇ ਆ ਬਸ ਕਿਸਾਨ ਯੂਨੀਅਨ ਦੇ, ਹਰੇ ਜਾਂ ਕੇਸਰੀ, ਬਸ ਦੋ ਹੀ ਝੰਡਿਆਂ ਦੇ ਰੰਗ ਦਿਸਣ ਲੱਗ ਰਹੇ ਆ ਖਨੌਰੀ ਬਾਰਡਰ ਦੇ ਉੱਪਰ। ਤੇ ਲੋਕਾਂ ਦਾ ਉਤਸ਼ਾਹ, ਲੋਕਾਂ ਦਾ ਇਕੱਠ ਹੈ ਜਿਹੜਾ ਉਹ ਤੁਸੀਂ ਆਪਦੀਆਂ ਅੱਖਾਂ ਦੇ ਨਾਲ ਦੇਖ ਰਹੇ ਹੋ। ਖਨੌਰੀ ਬਾਰਡਰ ਦੀਆਂ ਲਾਈਵ ਤਸਵੀਰਾਂ ਨੇ ਜਿਹੜੀਆਂ ਕਿ ਕਿਵੇਂ ਜਿਹੜਾ ਹਜੂਮ ਹੈਗਾ ਲੋਕਾਂ ਦਾ ਉਹ ਆਇਆ ਹੈਗਾ। ਤੇ ਕਾਫੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ, ਆਹ ਦੇਖੋ ਹੋਰ ਵੀ ਜਿਹੜੇ ਹੋਰ ਪਿੰਡਾਂ ਤੋਂ ਜਾਂ ਹੋਰ ਏਰੀਏ ਦੇ ਲਾ ਲਓ, ਮਾਝਾ ਮਾਲਵਾ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਅਲੱਗ-ਅਲੱਗ ਪਾਸਿਆਂ ਤੋਂ ਜਿਹੜੇ ਹੈਗੇ ਨੇ ਕਿਸਾਨ ਪੂਰੇ ਜੋਸ਼ ਦੇ ਨਾਲ ਆ ਰਹੇ ਨੇ। ਤੇ ਤੁਸੀਂ ਜਿਹੜਾ ਜੋਸ਼ ਹੈਗਾ ਉਹ ਤੁਸੀਂ ਦੇਖ ਸਕਦੇ ਹੋ। ਖਨੌਰੀ ਬਾਰਡਰ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਨੇ ਉਹ ਤੁਸੀਂ ਆਪਣੇ ਅੱਖੀਂ ਦੇਖ ਰਹੇ ਹੋ। ਆਹ ਨੌਜਵਾਨ 855 ਟਰੈਕਟਰ ਦੇ ਉੱਪਰ ਇਹ ਕਹਿੰਦੇ ਬਾਈ ਹਟ ਜਾਓ ਪਰਾਂ, ਅਸੀਂ ਬਸ ਇੱਕ ਵਾਰੀ ਸਾਨੂੰ ਹੁਕਮ ਦੇ ਦਿਓ ਵੀ ਅਸੀਂ ਚੱਕ ਲਾਂਗੇ ਫੱਟੇ ਜਮਾਂ ਐਨ ਜੀ। ਤੁਸੀਂ ਦੇਖ ਰਹੇ ਹੋ ਜਿਹੜਾ ਲੋਕਾਂ ਦਾ ਗੁੱਸਾ ਹੈ, ਲੋਕਾਂ ਦਾ ਜਿਹੜਾ ਜਜ਼ਬਾ ਹੈਗਾ, ਉਤਸ਼ਾਹ ਹੈ ਜਿਹੜਾ ਲੋਕਾਂ ਦਾ, ਬਾਰਡਰ ਤੋੜਨ ਦੇ ਪੂਰੇ ਉਤਾਵਲੇ ਹੋ ਰਹੇ ਹੈ। ਤੇ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਭਰਾ ਪਹੁੰਚੇ ਹੋਏ ਹੈ। ਤੁਸੀਂ ਦੇਖ ਸਕਦੇ ਹੋ ਜੀ ਇਹਦੇ ਵਿੱਚ ਲਾਈਵ ਤਸਵੀਰਾਂ ਖਨੌਰੀ ਬਾਰਡਰ ਦੀਆਂ। ਖਨੌਰੀ ਬਾਰਡਰ ਦੇ ਉੱਪਰ ਇਸ ਟਾਈਮ ਆਪਾਂ ਖੜ੍ਹੇ ਹੋਏ ਆਂਗੇ। ਇਹ ਅੱਜ ਦੀਆਂ ਤਸਵੀਰਾਂ ਨੇ ਜੀ। ਅੱਜ ਆਪਾਂ ਖਨੌਰੀ ਬਾਰਡਰ ਪਹੁੰਚੇ ਹੋਏ ਸੀਗੇ, ਅੱਜ ਦੀਆਂ ਤਸਵੀਰਾਂ ਲਾਈਵ ਤੁਸੀਂ ਦੇਖ ਰਹੇ ਹੋ। ਇਸੇ ਦੌਰਾਨ ਤੁਹਾਨੂੰ ਪੰਜਾਬ ਤੇ ਹਰਿਆਣਾ ਦਾ ਜਿਹੜਾ ਪਿਆਰ ਹੈ ਉਹ ਵੀ ਦੇਖਣ ਨੂੰ ਮਿਲ ਰਿਹਾ। ਆ ਤਾਊ ਹੋਰੀ ਨੇ ਇੱਧਰ ਆਪਣੇ ਰਾਏ ਮਸ਼ਵਰੇ ਜਿਹੜੇ ਸੰਘਰਸ਼ ਦੇ ਪ੍ਰਤੀ ਹੈ, ਉਹ ਕਰ ਰਹੇ ਨੇ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਯੂਨੀਅਨ ਦੇ ਲੀਡਰ ਨੇ ਜੀ, ਉਹ ਅਨਾਉਂਸਮੈਂਟਾਂ ਕਰ ਰਹੇ ਹੈ ਵਾਰ-ਵਾਰ ਵੀ ਸ਼ਾਂਤਮਈ ਰੱਖੋ ਧਰਨਾ ਆਪਣਾ। ਜਦੋਂ ਕੋਈ ਮੀਟਿੰਗ ਦਾ ਕੋਈ ਸਿੱਟਾ ਨਿਕਲੂਗਾ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਅਗਲੀ ਕਾਰਵਾਈ ਹੈ, ਅਗਲੀ ਕਾਰਵਾਈ ਉਸ ਤੋਂ ਬਾਅਦ ਦੇ ਵਿੱਚ ਪਊਗੀ। ਸ਼ਾਂਤਮਈ ਢੰਗ ਦੇ ਨਾਲ ਜਿਹੜੇ ਕਿਸਾਨ ਨੇ, ਕਿਸਾਨ ਵੀ ਬੈਠ ਕੇ ਜਿਹੜੇ ਇਹਨਾਂ ਦੇ ਵਿਚਾਰ ਨੇ, ਯੂਨੀਅਨ ਦੇ ਅਗਵਾਈ ਕਰ ਰਹੇ ਕਿਸਾਨ ਨੇ ਜਿਹੜੇ, ਉਹਨਾਂ ਦੇ ਵਿਚਾਰ ਨੇ ਜਿਹੜੇ ਸੁਣ ਰਹੇ, ਸ਼ਾਂਤਮਈ ਢੰਗ ਦੇ ਨਾਲ ਬੈਠੇ ਹੈ। ਤੇ ਜਿਹੜੀ ਕੋਈ ਅਗਲੀ ਕਾਰਵਾਈ ਹੋਊਗੀ, ਅਗਲੀ ਕੋਈ ਕਾਰਵਾਈ ਕਰਨੀ ਹੈ, ਉਹ ਮੀਟਿੰਗ ਤੋਂ ਬਾਅਦ ਹੋਊਗੀ। ਮੀਟਿੰਗ ਦਾ ਦੇਖੋ ਕੀ ਸਿੱਟਾ ਨਿਕਲਦਾ ਹੈਗਾ। ਜਿਹੜੀ ਅਗਲੀ ਕਾਰਵਾਈ ਹੈ, ਉਸ ਤੋਂ ਬਾਅਦ ਦੇ ਵਿੱਚ ਉਹ ਰਾਏ ਮਸ਼ਵਰੇ ਦੇ ਨਾਲ, ਆਪਣੇ ਸੁਝਾਵਾਂ ਦੇ ਨਾਲ ਹੀ ਕੀਤੀ ਜਾਊਗੀ ਜਿਹੜੀ ਅਗਲੀ ਕਾਰਵਾਈ ਹੈ।
ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਜਿਹੜਾ ਜੋਸ਼ ਤੇ ਹੋਸ਼ ਦੇ ਨਾਲ ਜਿਹੜੀ ਇਹ ਜੰਗ ਹੈ ਉਹ ਜਿੱਤੀ ਜਾਊਗੀ। ਤੇ ਭਰਾ ਤੁਸੀਂ ਥੱਲੇ ਵੀ ਦੇਖ ਸਕਦੇ ਹੋ, ਕਾਫੀ ਗਿਣਤੀ ਦੇ ਵਿੱਚ ਨੇ ਜਿਹੜੇ ਨੌਜਵਾਨ ਦੂਰ ਦੂਰ ਤੱਕ, ਹੇਠਾਂ ਵੀ ਬਹੁਤ ਦੂਰ ਤੱਕ ਖੜੇ ਆ। ਬਾਕੀ ਜਿਹੜਾ ਉੱਪਰਲਾ ਇਕੱਠ ਹੈਗਾ ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਆ ਲਓ ਜੀ, ਬਾਕੀ ਤੁਹਾਨੂੰ ਹੋਰ ਜਿਹੜਾ ਮਾਹੌਲ ਹੈਗਾ ਇੱਥੇ ਉਹ ਵੀ ਦਿਖਾ ਰਹੇ ਹਾਂ। ਲੋਕਾਂ ਦੀ ਜਿਹੜੀ ਆਵਾਜਾਈ ਹੈ ਪੂਰੀ ਲੱਗੀ ਰਹਿੰਦੀ ਹੈ, ਆਉਂਦੇ ਨੇ ਲੋਕ, ਜਾਂਦੇ ਨੇ। ਤੇ ਆ ਲਓ ਜੀ, ਸਾਨੂੰ ਵੀ ਰੋਟੀ ਦੀ ਭੁੱਖ ਲੱਗੀ ਸੀ, ਦੋ ਦੋ ਰੋਟੀਆਂ ਤੇ ਉੱਪਰ ਆਲੂ ਗਾਜਰਾਂ ਦੀ ਸਬਜ਼ੀ ਦੇ ਉੱਪਰ ਧਰ ਕੇ ਖਾ ਲਈ। ਬਾਕੀ ਤੁਸੀਂ ਆਹ ਦੇਖ ਸਕਦੇ ਹੋ ਕੜ੍ਹੀ ਚੌਲ ਦਾ ਲੰਗਰ ਆ ਜਿਹੜਾ ਉਹ ਵੀ ਚੱਲ ਰਿਹਾ ਹੈਗਾ ਇੱਥੇ। ਤੇ ਉਸ ਤੋਂ ਬਾਅਦ ਦੇ ਵਿੱਚ ਜੀ ਆਹ ਦੇਖ ਸਕਦੇ ਹੋ ਤੁਸੀਂ ਪਰੌਂਠੇ ਜੀ ਆਲੂ ਵਾਲੇ, ਅਟੁੱਟ ਲੰਗਰ ਵਰਤ ਰਿਹਾ ਹੈਗਾ। ਤੇ ਦੇਖ ਸਕਦੇ ਹੋ ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ। ਤੇ ਪੂਰਾ ਫੁੱਲ ਕੰਮ ਜਮਾਂ ਹੈ ਨਾ। ਆਹ ਦੇਖ ਸਕਦੇ ਹੋ ਤੁਸੀਂ ਮਿੱਠੇ ਚੌਲ ਗੁੜ ਵਾਲੇ, ਗੁੜ ਵਾਲੇ ਚੌਲਾਂ ਦਾ ਲੰਗਰ ਚੱਲ ਰਿਹਾ ਹੈਗਾ। ਉਸ ਤੋਂ ਬਾਅਦ ਦੇ ਵਿੱਚ ਆਹ ਦੇਖ ਸਕਦੇ ਹੋ ਤੁਸੀਂ ਪ੍ਰਸ਼ਾਦਾ, ਇੱਥੇ ਵੀ ਪਰੌਂਠੇ ਜਿਹੜੇ ਪਰੌਂਠੇ ਚੱਲ ਰਹੇ ਆ, ਆਲੂ ਵਾਲੇ, ਗੋਭੀ ਵਾਲੇ। ਪੂਰਾ ਜੋਸ਼ ਜਮਾ ਬੱਚਿਆਂ ਦੇ ਵਿੱਚ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਆ ਗਏ ਸੀਗੇ ਜੀ, ਤੇ ਆਹ ਰਸਤੇ 'ਚ ਆਉਂਦੇ ਆਉਂਦੇ ਗੱਡੀ ਦੀ ਬੈਲਟ ਟੁੱਟ ਗਈ ਡਾਇਨਮੋ ਵਾਲੀ, ਇਹ ਅਸੀਂ ਮੂਨਕ ਤੋਂ ਆ ਕੇ ਠੀਕ ਕਰਾਈ। ਤੇ ਉਸ ਤੋਂ ਬਾਅਦ ਦੇ ਵਿੱਚ ਪਿੰਡ ਆ ਗਏ। ਦੋਸਤੋ, ਜਿਹੜਾ ਬਲੌਗ ਸੀਗਾ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਿਆ, ਕਿਸਾਨੀ ਸੰਘਰਸ਼ ਆਪਣਾ ਜਿਹੜਾ 2024 ਦਾ ਸੰਘਰਸ਼ ਚੱਲ ਰਿਹਾ ਹੈ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰਿਆਂ ਨੂੰ ਬੇਨਤੀ ਹੈ ਭੈਣ ਭਰਾਵਾਂ ਨੂੰ ਕਿ ਸਾਰੇ ਪੂਰਾ ਸਾਥ ਦਿਓ ਪੂਰੇ ਪੰਜਾਬ ਦਾ, ਕਿਉਂਕਿ ਪੂਰਾ ਪੰਜਾਬ ਲੜ ਰਿਹਾ ਹੈ। ਧੰਨਵਾਦ।